Bharat ਦੇ ਕੇਂਦਰ ਸ਼ਾਸਿਤ ਪ੍ਰਦੇਸ਼ ਲੱਦਾਖ ਦੀ ਰਾਜਧਾਨੀ ਲੇਹ ਵਿੱਚ ਪ੍ਰੋਟੈਸਟ ਕਾਫੀ ਹਿੰਸਕ ਹੋ ਚੁੱਕੇ ਹਨ। ਦੱਸ ਦਈਏ ਕਿ ਲੇਹ ਵਿੱਚ ਪਿਛਲੇ ਪੰਦਰਾਂ ਦਿਨਾਂ ਤੋਂ ਇਹ ਪ੍ਰੋਟੈਸਟ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਸੀ। ਕੱਲ੍ਹ ਉਸ ਵੇਲੇ ਇਸ ਪ੍ਰੋਟੈਸਟ ਨੇ ਹਿੰਸਕ ਰੂਪ ਲੈ ਲਿਆ ਜਦੋਂ ਇਸ ਪ੍ਰੋਟੈਸਟ ਦੀ ਅਗਵਾਈ ਕਰ ਰਹੇ ਸੋਨਮ ਵਾਂਗਚੁਕ ਦੀ ਸਿਹਤ ਵਿਗੜ ਗਈ। ਸਿਹਤ ਵਿਗੜਨ ਦੇ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿਸ ਦੇ ਬਾਅਦ ਕਿਤੇ ਨਾ ਕਿਤੇ ਪ੍ਰੋਟੈਸਟ ਲੀਡਰਲੈਸ ਹੋ ਗਿਆ ਅਤੇ ਇਸ ਪ੍ਰੋਟੈਸਟ ਵਿੱਚ ਨੌਜਵਾਨ ਕਾਫੀ ਵੱਡੀ ਮਾਤਰਾ ਵਿੱਚ ਭਾਗ ਲੈ ਰਹੇ ਹਨ ਅਤੇ ਨੌਜਵਾਨ ਬੇਕਾਬੂ ਹੋ ਗਏ ਅਤੇ ਹਿੰਸਾ ਕਰਨੀ ਸ਼ੁਰੂ ਕਰ ਦਿੱਤੀ। ਬੇਕਾਬੂ ਹੋਏ ਨੌਜਵਾਨਾਂ ਨੇ ਦੱਸਿਆ ਜਾ ਰਿਹਾ ਪੁਲਿਸ ਉੱਤੇ ਪੱਥਰਬਾਜ਼ੀ ਵੀ ਕੀਤੀ ਹੈ ਅਤੇ ਇੱਕ ਗੱਡੀ ਨੂੰ ਵੀ ਅੱਗ ਲਗਾ ਦਿੱਤੀ ਹੈ। ਇਸ ਦੌਰਾਨ ਹੀ ਬੇਕਾਬੂ ਹੋਏ ਨੌਜਵਾਨ ਅੱਗੇ ਵਧੇ ਅਤੇ ਬੀਜੇਪੀ ਦੇ ਦਫ਼ਤਰ ਨੂੰ ਵੀ ਅੱਗ ਲਗਾ ਦਿੱਤੀ। ਦੱਸ ਦਈਏ ਕਿ ਇਹ ਪ੍ਰੋਟੈਸਟ ਲੱਦਾਖ ਵਿੱਚ ਲੱਦਾਖ ਨੂੰ ਪੂਰਨ ਸਟੇਟ ਦਾ ਦਰਜਾ ਦਿਵਾਉਣ ਅਤੇ ਛੇਵੀਂ ਸੂਚੀ ਵਿੱਚ ਸ਼ਾਮਲ ਕਰਨ ਲਈ ਕੀਤੇ ਜਾ ਰਹੇ ਹਨ। ਦੋ ਹਜ਼ਾਰ ਉੱਨੀ ਵਿੱਚ ਸਰਕਾਰ ਨੇ ਜੰਮੂ ਅਤੇ ਕਸ਼ਮੀਰ ਨੂੰ ਤੋੜ ਕੇ ਯੂਟੀ ਬਣਾ ਦਿੱਤਾ ਸੀ। ਇਸ ਕਾਰਨ ਲੱਦਾਖ ਦੇ ਲੋਕ ਆਪਣੇ ਆਪ ਨੂੰ ਸਟੇਟ ਦਾ ਦਰਜਾ ਦਿਵਾਉਣ ਅਤੇ ਛੇਵੀਂ ਸੂਚੀ ਵਿੱਚ ਸ਼ਾਮਲ ਕਰਾਉਣ ਲਈ ਇਹ ਪ੍ਰੋਟੈਸਟ ਕਰ ਰਹੇ ਹਨ। ਧੰਨਵਾਦ। ਭਾਰਤ ਦੇ ਕੇਂਦਰ ਸ਼ਾਸਿਤ ਪ੍ਰਦੇਸ਼ ਲੱਦਾਖ ਦੀ ਰਾਜਧਾਨੀ ਲੇਹ ਵਿੱਚ ਪ੍ਰੋਟੈਸਟ ਕਾਫੀ ਹਿੰਸਕ ਹੋ ਚੁੱਕੇ ਹਨ। ਦੱਸ ਦਈਏ ਕਿ ਲੇਹ ਵਿੱਚ ਪਿਛਲੇ ਪੰਦਰਾਂ ਦਿਨਾਂ ਤੋਂ ਇਹ ਪ੍ਰੋਟੈਸਟ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਸੀ। ਕੱਲ੍ਹ ਉਸ ਵੇਲੇ ਇਸ ਪ੍ਰੋਟੈਸਟ ਨੇ ਹਿੰਸਕ ਰੂਪ ਲੈ ਲਿਆ ਜਦੋਂ ਇਸ ਪ੍ਰੋਟੈਸਟ ਦੀ ਅਗਵਾਈ ਕਰ ਰਹੇ ਸੋਨਮ ਵਾਂਗਚੁਕ ਦੀ ਸਿਹਤ ਵਿਗੜ ਗਈ। ਸਿਹਤ ਵਿਗੜਨ ਦੇ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿਸ ਦੇ ਬਾਅਦ ਕਿਤੇ ਨਾ ਕਿਤੇ ਪ੍ਰੋਟੈਸਟ ਲੀਡਰਲੈਸ ਹੋ ਗਿਆ ਅਤੇ ਇਸ ਪ੍ਰੋਟੈਸਟ ਵਿੱਚ ਨੌਜਵਾਨ ਕਾਫੀ ਵੱਡੀ ਮਾਤਰਾ ਵਿੱਚ ਭਾਗ ਲੈ ਰਹੇ ਹਨ ਅਤੇ ਨੌਜਵਾਨ ਬੇਕਾਬੂ ਹੋ ਗਏ ਅਤੇ ਹਿੰਸਾ ਕਰਨੀ ਸ਼ੁਰੂ ਕਰ ਦਿੱਤੀ। ਬੇਕਾਬੂ ਹੋਏ ਨੌਜਵਾਨਾਂ ਨੇ ਦੱਸਿਆ ਜਾ ਰਿਹਾ ਪੁਲਿਸ ਉੱਤੇ ਪੱਥਰਬਾਜ਼ੀ ਵੀ ਕੀਤੀ ਹੈ ਅਤੇ ਇੱਕ ਗੱਡੀ ਨੂੰ ਵੀ ਅੱਗ ਲਗਾ ਦਿੱਤੀ ਹੈ। ਇਸ ਦੌਰਾਨ ਹੀ ਬੇਕਾਬੂ ਹੋਏ ਨੌਜਵਾਨ ਅੱਗੇ ਵਧੇ ਅਤੇ ਬੀਜੇਪੀ ਦੇ ਦਫ਼ਤਰ ਨੂੰ ਵੀ ਅੱਗ ਲਗਾ ਦਿੱਤੀ। ਦੱਸ ਦਈਏ ਕਿ ਇਹ ਪ੍ਰੋਟੈਸਟ ਲੱਦਾਖ ਵਿੱਚ ਲੱਦਾਖ ਨੂੰ ਪੂਰਨ ਸਟੇਟ ਦਾ ਦਰਜਾ ਦਿਵਾਉਣ ਅਤੇ ਛੇਵੀਂ ਸੂਚੀ ਵਿੱਚ ਸ਼ਾਮਲ ਕਰਨ ਲਈ ਕੀਤੇ ਜਾ ਰਹੇ ਹਨ। ਦੋ ਹਜ਼ਾਰ ਉੱਨੀ ਵਿੱਚ ਸਰਕਾਰ ਨੇ ਜੰਮੂ ਅਤੇ ਕਸ਼ਮੀਰ ਨੂੰ ਤੋੜ ਕੇ ਯੂਟੀ ਬਣਾ ਦਿੱਤਾ ਸੀ। ਇਸ ਕਾਰਨ ਲੱਦਾਖ ਦੇ ਲੋਕ ਆਪਣੇ ਆਪ ਨੂੰ ਸਟੇਟ ਦਾ ਦਰਜਾ ਦਿਵਾਉਣ ਅਤੇ ਛੇਵੀਂ ਸੂਚੀ ਵਿੱਚ ਸ਼ਾਮਲ ਕਰਾਉਣ ਲਈ ਇਹ ਪ੍ਰੋਟੈਸਟ ਕਰ ਰਹੇ ਹਨ। ਧੰਨਵਾਦ।